ਦਿਨ ਚੜ੍ਹਦੇ ਹੀ ਹੋਇਆ ਇੱਕ ਭਿਆਨਕ ਸੜਕ ਹਾਦਸਾ, ਤਿੰਨਾਂ ਜਣਿਆਂ ਦੀ ਮੌਤ, ਦੋ ਗੰਭੀਰ ਜ਼ਖਮੀ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਸ਼ਹਿਰ rajpura rajpura ਦੀ ਚੂਨਾ ਭੱਠੀ ਇਲਾਕੇ ਵਿੱਚ ਤੜਕੇ ਸਾਰ ਇੱਕ ਪਰਿਵਾਰ ਜੋ ਕਿ ਬ- ਬਜ਼ੁਰਗ ਆਦਮੀ, ਔਰਤ, ਬੱਚਿਆਂ ਨਾਲ ਸੈਰ ਕਰ ਰਿਹਾ ਸੀ। ਪਟਿਆਲੇ ਵੱਲੋਂ ਆਈ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਮੌਕੇ ਤੇ ਹੀ ਬਜ਼ੁਰਗ, ਔਰਤ, ਆਦਮੀ ਤੇ ਇੱਕ ਬੱਚੇ ਦੀ ਮੌਤ ਹੋ ਗਈ ਤੇ ਇੱਕ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਗੰਭੀਰ ਹਾਲਤ ਕਾਰਨ, ਜਿਹਨੂੰ ਡਾਕਟਰਾਂ ਨੇ ਪੀਜੀਆਈ ਰੈਫਰ ਕਰ ਦਿੱਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਆਨਕ ਤਸਵੀਰਾਂ, ਕੀ ਕਹਿੰਦੇ ਨੇ ਲੋਕ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
वो चाचा लगता था, प्रदीप ऋषिदेव है, घर लश्करी है।
कहाँ के रहने वाले हैं?
लश्करी बिहार का।
यहाँ पे कहाँ पे रहते थे?
चूना भट्टी गणेश कॉलोनी। उसका तो सर जी उसको तो घर भेजा जाए यहाँ से, और उसका जो बच्चे छोटे छोटे हैं उसको कुछ पैसा तो मिलना चाहिए सर।
कितने बच्चे हैं इसके?
पांच हैं सर।
ਮੈਂ ਇੱਥੇ ਬਾਹਰ ਖੜਾ ਤਾ ਜੀ, ਬਾਕੀ ਉੱਥੇ ਜਦ ਗੱਡੀ ਆ ਉਹ ਪੈਦਲ ਆ ਰਹੇ ਸੀ ਚਾਰੇ ਬੰਦੇ, ਤਾਂ ਉਹਨੇ ਕੋਈ- ਕੋਈ ਪੈਸਾ ਦੇ ਕੇ ਜਿਸ ਤਰ੍ਹਾਂ ਬੰਬ ਵੱਜਦਾ ਇਸ ਤਰ੍ਹਾਂ ਵੱਜੀ ਗੱਡੀ ਬਹੁਤ ਸਪੀਡ ਨਾਲ, ਬੰਦੇ ਵੀ ਵਗਾਹ ਵਗਾਹ ਕੇ ਮਾਰੇ ਜੀ ਬਹੁਤ।
ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ?
ਗੱਡੀ ਪਟਿਆਲੇ ਤੋਂ ਜੀ, ਉਹ ਪਿੱਛੋਂ ਪਿੱਛੋਂ ਮਾਰੀ ਆ।
ਪਤਾ ਲੱਗੇ ਕਿ ਕੌਣ ਹੈ?
ਨਾ ਜੀ, ਇਹਨੇ ਨਹੀਂ ਪਤਾ ਜੀ।
ਅੱਜ ਜਿਹਨੇ ਡੈਥ ਹੋਈ ਹੈ, ਕਿੰਨੇ ਕੁ ਡੈਥ ਹੋਈ ਹੈ?
ਹੈ ਜੀ?
ਕਿੰਨੇ ਬੰਦੇ ਡੈਥ ਹੋ ਗਏ ਐਟ ਟਾਈਮ?
ਆਹ ਤਿੰਨ ਬੰਦਿਆਂ ਦੇ ਜੀ।
ਹੋਰ ਕੋਈ ਨਾਲ?
ਇੱਕ ਬੱਚਾ ਬਚ ਗਿਆ ਜੀ, ਉਹਦਾ ਉਹਦੀ ਫ੍ਰੈਕਚਰ ਹੋ ਗਈ ਲੱਤ।
ਮੇਰੀ ਬੇਟੀ ਹੈ ਸਰ, ਮੇਰੀ ਮੰਮਾ ਹੈ ਤੇ ਇੱਕ ਮੇਰਾ ਭਤੀਜਾ ਜੀ।
ਕੀ ਕੀ ਨਾਂ ਇਹਨਾਂ ਦਾ, ਕਿੰਨੀ ਕੁ ਉਮਰ ਹੈ, ਕੀ ਹੈ?
ਮੇਰੀ ਬੇਟੀ ਦਾ ਤੇਰਾਂ ਸਾਲ ਉਮਰ ਹੈ ਜੀ, ਅਨੰਨਿਆ ਨਾਮ ਹੈ। ਮੇਰੀ ਮਾਤਾ ਜੀ ਆ, ਸੱਠ ਸਾਲ ਉਮਰ ਹੈ। ਮੇਰੇ ਭਤੀਜੇ ਦਾ ਬਾਰਾਂ ਸਾਲ ਉਮਰ ਹੈ ਜੀ।
ਕੀ- ਕਿੱਦਾਂ ਹੋਇਆ ਐਕਸੀਡੈਂਟ ਕੋਈ?
ਸਰ, ਇਹ ਤਾਂ ਪਤਾ ਨਹੀਂ ਲੱਗਾ, ਰੋਡ ਤੇ ਟਹਿਲਣ ਗਏ ਸੀਗੇ ਤੇ ਸਾਨੂੰ ਫੋਨ ਆਇਆ ਵੀ ਕਹਿੰਦੇ ਵੀ ਹੈ ਨਹੀਂ।
ਕਿੰਨੇ ਵਜੇ ਦੀ ਗੱਲ ਹੈ?
ਸਰ, ਹੁਣ ਤੇ ਘੰਟਾ ਪਹਿਲਾਂ ਮੰਨ ਲਓ ਵੀ।
ਇੱਕ ਗੱਡੀ ਨੰਬਰ ਹੈ ਸੀ ਐਚ ਜ਼ੀਰੋ ਇੱਕ ਵਗੈਰਾ, ਉੱਤੇ ਚੁੰਨਾ ਭੱਠੀ ਦੇ ਆਪੋਜ਼ਿਟ ਐਕਸੀਡੈਂਟ ਹੋਇਆ, ਜਿਹਦੇ 'ਚ ਤਿ- ਤਿੰਨ ਤਿੰਨ ਬੰਦੇ ਡੈਥ ਹੋ ਗਈ ਹੈ, ਦੋ ਲੇਡੀਜ਼ ਨੇ, ਇੱਕ ਬੰਦਾ ਹੈ ਤੇ ਇੱਕ ਬ- ਬੱਚਾ ਜ਼ਖਮੀ ਹੈ, ਜਿਹਨੂੰ ਰਜਿੰਦਰਾ ਹਸਪੀਟਲ ਰੈਫਰ ਕੀਤਾ।
ਇਹਨਾਂ ਦਾ ਕੀ ਨਾਂ ਹੈ ਇਹਨਾਂ ਦਾ ਜਿਹਨਾਂ ਦੀ ਡੈਥ ਹੋਈ ਹੈ?
ਇੱਕ ਹੈਗੀ ਅਨੰਨਿਆ, ਇੱਕ ਸੁਧਾ ਦੇਵੀ, ਇੱਕ ਦਾ ਹਾਲੇ ਪੱਕਾ ਨਹੀਂ ਹੈ ਪਰ ਵੈਸੇ ਪ੍ਰਦੀਪ ਦੱਸ ਰਹੇ ਨੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇੱਕ ਦੀ ਸੱਠ ਸਾਲ ਹੈ, ਇੱਕ ਦੀ ਤੇਰਾਂ ਸਾਲ ਹੈ, ਇੱਕ ਦੀ ਚਾਲੀ ਸਾਲ ਹੈ।
ਕੀ ਕਾਰਵਾਈ ਅੱਗੇ ਹੋਏ ਕਰੋਗੇ?
ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਇਹਨਾਂ ਦੇ ਵਾਰਸਾਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਡਰਾਈਵਰ ਕਿਤੇ ਹੈਗਾ ਨਾਲ?
ਡਰਾਈਵਰ ਵੀ ਜ਼ਖਮੀ ਹੈ, ਜਿਹੜਾ ਹਸਪੀਟਲ ਦਾਖਲ ਹੈ। ਇਹਦਾ ਨਾਮ ਅਖਿਲ ਹੈ ਸ਼ਾਇਦ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, rajpura, patiala.